Hey guys, welcome to my new vlog. ਚੱਲ ਕਰਦਾ
ਏਸੀਆਂ ਨੇ ਬਈ ਕੂਲਰ ਖੂੰਜੇ ਲਾਤੇ।
ਨਹੀਂ
ਐਤਕੀ ਤੁਸੀਂ ਵੀ ਜੇ ਗਰਮੀ ਤੋਂ ਬਚਣਾ ਚਾਹੁੰਦੇ ਹੋ, ਕੂਲਰ ਤੇ ਵਾਧੂ ਪੈਸਾ ਨਾ ਖਰਚੋ, ਕਿਉਂਕਿ ਇਹ ਤਾਂ ਖੂੰਜੇ ਲੱਗੇ ਹੀ ਪਿਆ।
ਏਸੀ ਲਾਓ,
ਏਸੀ ਲਾਓ ਤੇ ਗਰਮੀ ਦਾ ਵੱਧ ਤੋਂ ਵੱਧ ਲਾਭ ਲਾਭ ਉਠਾਉਣ ਵਾਲੀ ਗੱਲ ਹੀ ਹੁੰਦੀ ਹੈ, ਕਿਉਂ ਗਰਮੀ 'ਚ ਮਰੋਗੇ।
ਗੱਟਾ ਚੱਕੀ ਤਾਂ ਸਾਨੂੰ ਛੇਤੀ ਕੰਟੈਕਟ ਕਰੋਗੇ।
ਛੇਤੀ ਛੇਤੀ ਕੰਟੈਕਟ ਕਰ ਲਓ ਸਾਡੇ ਨਾਲ। ਏਸੀ ਤੁਹਾਡਾ ਜੇ ਤੁਸੀਂ ਲਿਆਉਣੇ ਆ, ਘੰਟੇ ਦੇ ਵਿੱਚ ਲੱਗਿਆ ਮਿਲੂਗਾ।
ਹਾਂ, ਜੇ ਕੰਪਲੇਂਟ ਪਾਉਣੀ।
ਹਾਂ, ਕੰਪਲੇਂਟ ਪਾਉਂਗੇ ਜਾਂ ਸਾਡੇ ਨੰਬਰ 'ਤੇ ਤੁਸੀਂ ਕਾਲ ਕਰੋਗੇ, ਕਿਉਂਕਿ ਸਾਡੀ ਬਹੁਤ ਫਾਸਟ ਸਰਵਿਸ ਹੋ ਗਈ। ਪਹਿਲਾਂ ਵਾਲੇ ਕੰਮ ਨਹੀਂ ਰਹਿ ਗਏ ਸਾਡੇ ਕੋਲ, ਵੀ ਲੰਡੂ ਪੰਜੂ ਕੰਮ ਨਹੀਂ ਰਹਿ ਗਏ ਵੀ ਸਰਵਿਸ ਲੇਟ ਹੋਊਗੀ।
ਹਾਂ,
ਏਸੀ ਤੁਹਾਡੇ ਘਰੇ ਬਾਅਦ 'ਚ ਆਊਗਾ ਅਤੇ ਲਾਉਣ ਵਾਲਾ ਬੰਦਾ ਪਹਿਲਾਂ ਹੋਊਗਾ। ਬਾਕੀ ਤੁਹਾਨੂੰ ਦੱਸ ਹੀ ਦਿੱਤਾ ਵੀ ਏਸੀ ਤਾਂ ਤੁਹਾਨੂੰ ਹਰ ਹਾਲਤ ਵਿੱਚ ਲਵਾਉਣਾ ਹੀ ਪੈਣਾ, ਪੰਦਰਾਂ ਹਜ਼ਾਰ ਲਾ ਕੇ ਕੂਲਰ 'ਤੇ ਨਹੀਂ ਸਰਨਾ। ਇਹ
ਤੇ ਉਹ ਕੇ ਯਾਰ ਆਪਣਾ ਕੇਲਾ ਸੁਣਾ ਬੋਲ, ਉਹ ਉਹ ਕਲਿੱਪ ਤਾਂ ਬੋਲ ਵੀ ਆਪਣਾ ਪੰਦਰਾਂ ਦਿਨਾਂ ਦਾ ਸਟੂਡੈਂਟ ਆ ਜਿਹੜਾ ਚੌਦਵਾਂ ਦਿਨ ਆ।
ਹੈਂ ਕਿਵੇਂ? ਹਾਂ, ਜਿਹੜਾ ਸਟੂਡੈਂਟ ਆਪਾਂ ਪੰਦਰਾਂ ਦਿਨਾਂ ਵਿੱਚ ਉਹਨੂੰ ਸਰਵਿਸ ਕਰਨੀ ਸਿਖਾ ਦਾਂਗੇ, ਅਤੇ ਜੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸਿੱਖ ਸਿੱਖ ਕੇ ਉਹ ਕੰਮ ਕਰਦਾ ਗਾ ਅਤੇ ਆਪਾਂ ਉਹਨੂੰ ਵ ਵਧੀਆ ਪੇ ਦੇਵਾਂਗੇ ਨੌ ਤੋਂ ਪੰਦਰਾਂ ਹਜ਼ਾਰ ਦੇ ਵਿੱਚ ਵਿੱਚ। ਅਤੇ ਇੱਕ ਏ ਸੀ ਲੈਣ ਸਮੇਂ ਕੂਲਿੰਗ ਕਪੈਸਿਟੀ ਚੈੱਕ ਕਰ ਲਿਆ ਕਰੋ ਅਤੇ ਸਟਾਰਾਂ ਮੰਨੀ ਨਾ ਜਾਇਆ ਕਰੋ, ਇਹ ਤੁਹਾਨੂੰ ਕੱਲ੍ਹ ਵਾਲੇ ਬਲੌਗ 'ਚ ਵੀ ਦੱਸਿਆ ਸੀ।
ਬਸ ਕੱਟ ਤੂੰ ਗਾਂ ਨਹੀਂ ਕਰਾਂ ਪੰਦਰਾਂ ਦਿਨ ਹੈ।
ਅਤੇ ਸਾਨੂੰ ਲਾਈਕ ਅਤੇ ਕਮੈਂਟ ਅਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਉਮੀਦ ਕਰਦੇ ਹਾਂ ਵੀ ਤੁਸੀਂ ਸਾਡੀ ਗੱਲ 'ਤੇ ਜ਼ਰੂਰ ਅਮਲ ਕਰੋਗੇ। ਧੰਨਵਾਦ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ।
ਨਾਲੇ ਕੱਲ ਕਿਸੇ ਨੇ ਬਈ ਗਾਲਾਂ ਕੱਢੀਆਂ ਕਮੈਂਟ 'ਚ।